ਫਰਨੀਚਰ ਦੇ ਸ਼ੋਰੂਮ ਦੇ ਵਿੱਚ ਲੱਗੀ ਭਿਆਨਕ ਅੱਗ ਦੀਆਂ ਲਾਟਾਂ ਇੰਨੀਆਂ ਜ਼ਿਆਦਾ ਜ਼ਬਰਦਸਤ ਸੀ ਕਿ fire ਬ੍ਰਿਗੇਡ ਦੀਆਂ ਗੱਡੀਆਂ ਨੂੰ ਵੀ ਅੱਗ ਤੇ ਕਾਬੂ ਪਾਉਣ ਦੇ ਲਈ ਬਹੁਤ ਜ਼ਿਆਦਾ ਮੁਸ਼ੱਕਤ ਕਰਨੀ ਪੈ ਰਹੀ ਹੈ। ਤਾਜ਼ਾ ਮਾਮਲਾ ਸਾਹਮਣੇ ਆਇਆ ਹੈ bathinda ਤੋਂ, ਜਿੱਥੇ ਕਿ ਤਿੰਨ ਮੰਜ਼ਿਲਾ ਇਮਾਰਤ ਦੇ ਵਿੱਚ ਫਰਨੀਚਰ ਸ਼ੋਰੂਮ ਨੂੰ ਅੱਗ ਲੱਗ ਗਈ ਤੇ ਫਰਨੀਚਰ ਸ਼ੋਰੂਮ ਦਾ ਮਾਲਿਕ ਆਪਣਾ ਸ਼ੋਰੂਮ ਬੰਦ ਕਰਕੇ ਘਰ ਚਲਾ ਗਿਆ ਸੀ ਕਿ ਅਚਾਨਕ ਅੱਗ ਦੀਆਂ ਲਾਟਾਂ ਵਿਖਾਈ ਦਿੱਤੀਆਂ ਤੇ ਨੇੜੇ ਦੇ ਲੋਕਾਂ ਨੇ ਤੁਰੰਤ ਇਸ ਦੀ ਸੂਚਨਾ fire ਬ੍ਰਿਗੇਡ ਨੂੰ ਦਿੱਤੀ ਤੇ ਅੱਗ ਤੇ ਕਾਬੂ ਪਾਉਣ ਦੀਆਂ ਕੋਸ਼ਿਸ਼ਾਂ ਹਾਲੇ ਤੱਕ ਜਾਰੀ ਨੇ। ਤੇ ਇਹ ਵੀ ਦੱਸ ਦਈਏ ਕਿ ਤਿੰਨ ਮੰਜ਼ਿਲਾ ਇਸ ਸ਼ੋਰੂਮ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਫਰਨੀਚਰ ਪਿਆ ਹੈ ਤੇ ਅੱਗ ਦੀਆਂ ਲਪਟਾਂ ਦੂਰ-ਦੂਰ ਤੱਕ ਲੋਕਾਂ ਵੱਲੋਂ ਵੇਖੀਆਂ ਗਈਆਂ ਤੇ ਅੱਗ ਦੇ ਉੱਪਰ ਕਾਬੂ ਪਾਉਣ ਦੇ ਲਈ fire ਬ੍ਰਿਗੇਡ ਦੇ ਅਧਿਕਾਰੀਆਂ ਨੂੰ ਵੀ ਕਾਫੀ ਜ਼ਿਆਦਾ ਮੁਸ਼ੱਕਤ ਕਰਨੀ ਪੈ ਰਹੀ ਹੈ।
ਦੁਕਾਨ ਤਾਂ ਵਧਾ ਕੇ ਚਲੇ ਗਏ ਸੀਗੇ। ਇਹ ਕਹਿੰਦੇ ਸਪਾਰਕ ਵਗੈਰਾ ਹੋਇਆ ਕੋਈ ਜੀ।
ਕਿਹੜੀ ਦੁਕਾਨ ਹੈ?
ਇਹ ਬੰਬੇ ਫਰਨੀਚਰ ਹੈ ਜੀ। ਇਹ ਨਾਲ ਵਾਲੇ ਨੂੰ ਹੈ ਜੀ। ਦੇਖੋ, ਉਹ ਤਾਂ ਗੱਡੀਆਂ ਤੇ ਆ ਗਈਆਂ, fire ਬ੍ਰਿਗੇਡ ਵਾਲੇ ਤਾਂ ਲੱਗੇ ਹੋਏ ਆਪਣੀ ਕੋਸ਼ਿਸ਼ ਪੂਰਾ, ਪਰ ਅੱਗ ਹਜੇ ਬੁਝਣ ਚ ਨਹੀਂ ਆ ਰਹੀ, ਕਿਉਂਕਿ ਇਹਨਾਂ ਦਾ ਜਿਹੜਾ ਸਮਾਨ ਹੈ ਨਾ ਉੱਤੇ ਸੋਫੇ ਦਾ, ਗੱਦਿਆਂ ਵਗੈਰਾ ਦਾ, ਉਹ ਅੱਗ ਹੀ ਹੈ ਇੱਕ ਤਰ੍ਹਾਂ ਦੀ, ਉਹ ਵਿਸਫੋਟ ਹੀ ਹੈ। ਹਾਂ, ਟੌਪ ਫਲੋਰ ਤੇ ਹੈ।
ਸ਼ਾਰਟ ਸਰਕਟ ਹੀ ਕਹਿੰਦੇ ਆ?
ਸ਼ੋਰਟ ਸਰਕਟ ਕਹਿੰਦੇ ਆ ਜੀ। ਬਾਕੀ ਤਾਂ ਹੁਣ ਇਹਨੇ ਜਾਂ ਜਿਹੜੀ ਕਰਨਗੇ ਇਹਦੇ ਬਾਰੇ ਫੇਰ ਹੀ ਪਤਾ ਲੱਗੂ।
ਪਹਿਲੀ ਕੋਸ਼ਿਸ਼ ਇਹ ਹੁੰਦੀ ਹੈ ਵੀ ਅੱਗ ਤੇ ਕਾਬੂ ਪਾਇਆ।
ਯੈਸ।
ਜਾਂਚ।
Bureau report, Jagbani TV.